ਆਪਣਾ ਸੰਗਤਾਂ ਨੂੰ ਲੈ ਕੇ ਹੁਣ ਬਾਗੜ ਦੇਸ ਯਾਤਰਾ ਜਾ ਰਹੇ ਹਾਂ ਸਾਰੇ। ਪੀਰ ਮਹਾਰਾਜ ਦੁੱਧ ਵਾਲੇ ਨੂੰ ਦੁੱਧ ਦਿੰਦਾ, ਪੁੱਤ ਵਾਲੇ ਨੂੰ ਪੁੱਤ ਦਿੰਦਾ, ਸਭ ਦੀ ਮਨੋਕਾਮਨਾ ਪੂਰੀ ਕਰਦਾ। ਇਹਦੇ ਦਰ ਤੋਂ ਕੋਈ ਵੀ ਖਾਲੀ ਨਹੀਂ ਜਾਂਦਾ।
ਜ਼ਿਆਦਾ ਝੰਡੇ ਲੱਗੇ ਹੋਏ ਨੇ, ਤਰ੍ਹਾਂ ਤਰ੍ਹਾਂ ਦੇ ਝੰਡੇ ਨੇ, ਤੇ ਉੱਥੇ ਮੈਂ ਜਿਹੜੇ ਖਿਡੌਣੇ ਜਿੱਦਾਂ ਜਹਾਜ਼ ਇੱਦਾਂ ਖਿਡੌਣੇ ਪਏ ਨੇ, ਯਾਨੀ ਉਹਨਾਂ ਦਾ ਕੀ ਰਾਜ ਹੈ?
ਦਰਗਾਹ ਸ੍ਰੀ ਬਨੂੜ ਤੇ ਬਹੁਤ ਦੂਰ ਦੂਰੋਂ ਸੰਗਤਾਂ ਆਉਂਦੀਆਂ, ਨੇੜੇ ਤੋਂ ਦੂਰ ਤੋਂ। ਹਰ ਵੀਰਵਾਰ ਇੱਥੇ ਬਾਬਾ ਜੀ ਦੀ ਚੌਂਕੀ ਲੱਗਦੀ ਹੈ।
ਲੋਕ ਪਖੰਡ ਵੀ ਕਹਿ ਦਿੰਦੇ ਨੇ।
ਇੱਥੇ ਕਿ ਕਿਸੇ ਦਰਬਾਰ 'ਚ ਨਹੀਂ ਹੁੰਦਾ ਜੋ ਗੁੱਗਾ ਜਾਹਰ ਪੀਰ ਮਹਾਰਾਜ ਦਾ ਦਰਬਾਰ ਹੈ। ਇਹ ਜੱਦੀ ਪੁਸ਼ਤੀ ਗੱਦੀਆਂ ਚੱਲਦੀਆਂ ਆ ਰਹੀਆਂ, ਹਰ ਅੱਗੇ ਤੋਂ ਅੱਗੇ ਪੀੜ੍ਹੀ ਦਰ ਪੀੜ੍ਹੀ ਬਾਬਾ ਜੀ ਦੇ ਦਰ ਤੇ ਚੱਲੇਗਾ। ਹਰ ਇੱਕ ਬੰਦਾ ਪਰਿਵਾਰ ਦੇ ਵਿੱਚੋਂ ਚਾਹੇ ਕੋਈ ਵੀ ਇੱਕ ਨੂੰ ਭਗਤ ਬਣਨਾ ਪਏਗਾ। ਸਮਾਜ ਹੈ, ਸਾਰੀ ਤਰ੍ਹਾਂ ਦੀ ਦੁਨੀਆ, ਪਰ ਇਹਦੇ ਵਿੱਚ ਕੋਈ ਪਖੰਡ ਨਹੀਂ, ਕੋਈ 'ਚ ਪੈਸਾ ਨਹੀਂ ਲਿਆ ਜਾਂਦਾ। ਇੰਨੀ ਕੁ ਦੁਨੀਆ ਬਾਹਰ ਚੱਲੀ। ਇੱਥੇ ਬਾਬਾ ਜੀ ਦੇ ਲੰਗਰ ਭੰਡਾਰਿਆਂ ਦਾ ਅੰਤ ਨਹੀਂ ਹੈ। ਕਦੇ ਦੇ ਵੀ ਹੱਲ ਹੁੰਦੇ ਆ, ਉਹ ਵੀ ਉਹਨਾਂ ਦੇ ਵੀ ਹੱਲ ਹੁੰਦੇ ਆ। ਕਿਸੇ ਦਾ ਬੱਚਾ ਨਹੀਂ ਹੁੰਦਾ, ਉਹਦੇ ਵੀ ਹੱਲ ਹੁੰਦੇ ਆ। ਬਾਬਾ ਪਿੰਡਾਂ 'ਚ ਹੋ ਰਹੇ ਆ, ਘਰ ਘਰ ਰਾਤ ਜਗੇ ਹੋ ਰਹੇ, ਲੱਖਾਂ ਦੀ ਐਵਰੇਜ ਰੋਜ਼ ਦੀ ਆਉਂਦੀ ਹੈ ਰਾਤ ਜਗੇ। ਜੇ ਮੇਰਾ ਪੀਰ ਮਹਾਰਾਜ ਗੁੱਗਾ ਜਾਹਰ ਪੀਰ ਮਹਾਰਾਜ ਪਰਚੇ ਲਾ ਰਿਹਾ, ਤਾਂ ਹੀ ਸੰਗਤਾਂ ਬਾਬਾ ਜੀ ਦੇ ਰਾਤ ਜਗੇ ਦੇ ਰਹੀਆਂ, ਤਾਂ ਹੀ ਭੰਡਾਰੇ ਹੋ ਰਹੇ ਆ। ਸਾਵਣ ਦੇ ਮਹੀਨੇ ਤੋਂ ਬਾਅਦ ਬਾਬਾ ਜੀ ਦੀ ਅਸ਼ਟਮੀ ਨੌਮੀ ਆਉਂਦੀ ਹੈ ਜਨਮ ਦੀ, ਜਿਸ ਦਿਨ ਮੇਰੇ ਪੀਰ ਮਹਾਰਾਜ ਜੀ ਦਾ ਅਸ਼ਟਮੀ ਦੀ ਰਾਤ ਨੂੰ 12 ਵਜੇ ਬਾਬਾ ਜੀ ਨੇ ਜਨਮ ਲਿਆ, ਨੌਮੀ ਵਾਲੇ ਦਿਨ ਠਾਕਾ ਲਿਆ। ਉਹ ਅਸ਼ਟਮੀ ਨੌਮੀ ਦੇ ਮੇਲੇ ਵਸੇਰੇ ਭਰਦੇ ਆ, ਕਿੱਥੇ ਲੱਖ ਰੁਪਏ ਭਰਦੇ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਸੋਨੂ ਜਾਂਸਲਾ ਤੇ ਤੁਸੀਂ ਦੇਖ ਰਹੇ ਹੋ Freedom TV। ਜਿਵੇਂ ਜਾਣਦੇ ਹੀ ਨੇ ਕਿ ਸਭ ਇਸ ਦੁਨੀਆ ਦੇ ਵਿੱਚ ਇਸ ਸਮੇਂ ਬਹੁਤ ਸਾਰੇ ਪੀਰ ਫਕੀਰ ਹੋਏ ਨੇ, ਤੇ ਅਗਰ ਗੱਲ ਕਰੀਏ ਪੀਰ ਫਕੀਰਾਂ ਦੀ ਤਾਂ ਉਹਦੇ ਵਿੱਚ ਗੁੱਗਾ ਜਾਹਰ ਵੀਰ ਜੀ ਜਿਹੜੇ ਦੁਨੀਆ ਨੂੰ ਧਿਆਨ ਰੱਖਦੇ ਨੇ ਸਭ ਦਾ। ਔਰ ਇਸ ਇਲਾਕੇ ਦੇ ਵਿੱਚ, ਇਸ ਦੁਨੀਆ ਦੇ ਵਿੱਚ ਜੇ ਆਪਾਂ ਸੀਜ਼ਨ ਦੀ ਗੱਲ ਕਰੀਏ, ਗਰਮੀ ਯਾਨੀ ਸਾਵਣ ਦੀ, ਸਾਵਣ ਉਤਰੇ ਤੋਂ ਬਾਅਦ ਇਹ ਸੀਜ਼ਨ ਚੱਲਦਾ ਹੈ ਬਾਬਾ ਜੀ ਦਾ ਕਿ ਚੌਂਕੀਆਂ ਲੱਗਦੀਆਂ ਨੇ, ਸੰਘ ਜਾਂਦੇ ਨੇ ਬਾਗੜ ਦਰਬਾਰ ਤੇ, ਤੇ ਜਿਸ ਤਰੀਕੇ ਦੇ ਨਾਲ ਬਹੁਤ ਸਾਰੀਆਂ ਮਨੋਕਾਮਨਾ, ਦੁੱਧ ਪੁੱਤ ਤੇ ਬਾਹਰ ਜਾਣ ਦੀਆਂ ਲੋਕਾਂ ਦੀਆਂ ਬਹੁਤ ਸਾਰੀਆਂ ਦੁਆਵਾਂ ਵੀ ਪੂਰੀਆਂ ਹੁੰਦੀਆਂ ਨੇ। ਸੋ ਇਸ ਸਮੇਂ ਬੈਠੇ ਹੋਏ ਹਾਂ ਅਸੀਂ ਬਨੂੜ ਬੈਰੀਅਲ ਤੇ, ਜਿੱਥੇ ਇੱਕ ਵੱਡਾ ਦਰਬਾਰ ਲੱਗਿਆ ਹੋਇਆ। ਸੋ ਸਾਡੇ ਨਾਲ ਸਾਈਂ ਗੁਰਨਾਮ ਜੀ ਜੀ ਨੇ, ਜਿੱਥੇ ਬਹੁਤ ਸਾਰੀਆਂ ਇੱਥੇ ਮਨੋਕਾਮਨਾ ਪੂਰੀਆਂ ਹੁੰਦੇ, ਬੜੇ ਲੋਕ ਚੜਾਵਾ ਚੜ੍ਹਦਾ ਹੈ, ਯਾਨੀ ਲੋਕ ਦੁਆਵਾਂ ਮੰਗਦੇ ਨੇ, ਤੇ ਹੁਣ ਉਹਨਾਂ ਦਾ ਇੱਕ ਵੱਡਾ ਸੰਘ ਵੀ ਜਾ ਰਿਹਾ ਹੈ ਬਾਬਾ ਜੀ ਦੇ ਦਰਬਾਰ ਗੁੱਗਾ ਜਾਹਰ ਪੀਰ ਜੀ ਤੇ, ਗੁੱਗਾ ਮਾੜੀ ਤੇ। ਸੋ ਉੱਤੇ ਦੇ ਆਪਾਂ ਗੱਲਬਾਤ ਕਰਾਂਗੇ ਕਿ ਸਾਈਂ ਜੀ ਕੀ ਕਹਿਣਾ ਚਾਹੁੰਦੇ ਆ ਕਿ ਕਿੱਦਾਂ ਦੀਆਂ ਇੱਥੇ ਮੁਰਾਦਾਂ ਪੂਰੀਆਂ ਨੇ, ਪੂਰੀ ਗੱਲਬਾਤ ਕਰਾਂਗੇ ਆਪਾਂ। ਸੋ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜੈ ਬਾਬੇ ਦੀ ਭਾਈ। ਤੇ ਪੱਤਰਕਾਰ ਵੀਰਾਂ ਦਾ ਤੇ ਚੈਨਲ ਵਾਲੇ ਵੀਰਾਂ ਦਾ, ਸੋਨੂ ਜਾਂਸਲਾ ਜੀ ਦਾ ਬਨੂੜ ਡੇਰੇ ਦਰਬਾਰ ਤੇ ਪਹੁੰਚਣ ਤੇ ਜੀ ਆਇਆਂ, ਬਹੁਤ ਬਹੁਤ ਧੰਨਵਾਦ। ਮੇਰਾ ਪੀਰ ਮਹਾਰਾਜ ਸਭ ਦਾ ਭਲਾ ਕਰੇ। ਮੇਰਾ ਗੁੱਗਾ ਜਾਹਰ ਪੀਰ ਰਾਣਾ ਜੀ ਆਈ ਸਾਰੀ ਸਾਧ ਸੰਗਤ ਦੀ ਤੇ ਚੈਨਲ ਵਾਲੇ ਵੀਰਾਂ ਦੀ ਹਾਜ਼ਰੀ ਪ੍ਰਵਾਨ ਕਰੇ। ਮੇਰਾ ਪੀਰ ਮਹਾਰਾਜ ਸਭ ਦਾ ਭਲਾ ਕਰੇ। ਹਾਂਜੀ।
ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿਸ ਤਰ੍ਹਾਂ ਇਹਨਾਂ ਦਿਨਾਂ ਦੇ ਵਿੱਚ ਬਹੁਤ ਸਾਰੇ ਯਾਨੀ ਪਿੰਡਾਂ ਦੇ ਵਿੱਚ ਚੌਂਕੀਆਂ ਲੱਗਦੀਆਂ ਨੇ, ਮੇਲੇ ਲੱਗਦੇ ਆ, ਕੁਸ਼ਤੀ ਦੰਗਲ ਹੁੰਦੇ ਨੇ, ਤੇ ਬਾਬਾ ਜੀ ਬਾਰੇ ਥੋੜ੍ਹਾ ਜਿਹਾ ਸਾਨੂੰ ਦੱਸ ਦਿਓ ਕਿ ਕਿਸ ਤਰ੍ਹਾਂ ਦੀਆਂ ਇੱਥੇ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਤੇ ਤੁਹਾਡੇ ਦਰਬਾਰ ਦੇ ਵਿੱਚ ਕਿੱਥੋਂ ਕਿੱਥੋਂ ਲੋਕ ਆਉਂਦੇ ਨੇ?
ਇਹ ਭਾਈ ਗੁੱਗਾ ਜਾਹਰ ਪੀਰ ਮਹਾਰਾਜ ਜੀ ਚਾਰੇ ਖੁੰਟਾਂ ਦਾ ਰਾਣਾ ਹੈ। ਚਾਰੇ ਖੁੰਟਾਂ ਦੀ ਸਾਰੇ ਪਾਸੇ ਦੀ ਦੁਨੀਆ ਪੂਜਦੀ ਹੈ, ਆਲ ਵਰਲਡ ਵੀ ਦੁਨੀਆ ਪੂਜਦੀ ਹੈ। ਪੀਰ ਮਹਾਰਾਜ ਇਹਦੇ ਇਹ ਬੜੀ ਜਾਗਦੀ ਜੋਤ ਹੈ, ਬੜੀ ਪਾਵਰਫੁੱਲ ਜੋਤ ਹੈ। ਹੁਣ ਦੇਖੋ, ਬਾਬਾ ਜੀ ਦਾ ਸਾਵਣ ਦਾ ਮਹੀਨਾ ਲੰਘ ਕੇ ਹਟਿਆ, ਸਾਰੇ ਭਗਤ ਸੇਵਾਦਾਰਾਂ ਨੇ ਸਵਾ ਸਵਾ ਮਹੀਨੇ ਬਾਬਾ ਜੀ ਦੀ ਸੇਵਾ ਲਾਈਆਂ ਤੇ ਬਾਬਾ ਜੀ ਦੇ ਹਰ ਇੱਕ ਪਿੰਡ 'ਚ, ਨਗਰ 'ਚ, ਸ਼ਹਿਰਾਂ 'ਚ, ਜਿੱਥੇ ਹੀ ਬਾਬਾ ਜੀ ਦੇ ਦਰਬਾਰ ਹੈ, ਬਾਬਾ ਜੀ ਦੇ ਮੇਲੇ ਭਰੇ ਹੈ, ਬਸੇਰੇ ਲੱਗੇ ਹੈ ਬਾਬਾ ਜੀ ਦੇ। ਹੁਣ ਸਾਰੀ ਸੰਗਤਾਂ, ਸਾਰੇ ਭਗਤ ਸੇਵਾਦਾਰ ਆਪਣੇ ਆਪਣਾ ਸੰਗਤਾਂ ਨੂੰ ਲੈ ਕੇ ਹੁਣ ਬਾਗੜ ਦੇਸ ਯਾਤਰਾ ਜਾ ਰਹੇ ਆ ਸਾਰੇ। ਪੀਰ ਮਹਾਰਾਜ ਦੁੱਧ ਵਾਲੇ ਨੂੰ ਦੁੱਧ ਦਿੰਦਾ, ਪੁੱਤ ਵਾਲੇ ਨੂੰ ਪੁੱਤ ਦਿੰਦਾ, ਸਭ ਦੀ ਮਨੋਕਾਮਨਾ ਪੂਰੀ ਕਰਦਾ। ਇਹਦੇ ਦਰ ਤੋਂ ਕੋਈ ਵੀ ਖਾਲੀ ਨਹੀਂ ਜਾਂਦਾ। ਮੇਰਾ ਪੀਰ ਮਹਾਰਾਜ ਸਭ ਦਾ ਭਲਾ ਕਰਦਾ।
ਅੱਛਾ, ਮੈਂ ਦੇਖਿਆ ਮੈਂ ਕਾਫੀ ਜ਼ਿਆਦਾ ਝੰਡੇ ਲੱਗੇ ਹੋਏ ਨੇ, ਤਰ੍ਹਾਂ ਤਰ੍ਹਾਂ ਦੇ ਝੰਡੇ ਨੇ, ਤੇ ਉੱਥੇ ਮੈਂ ਜਿਹੜੇ ਖਿਡੌਣੇ ਜਿੱਦਾਂ ਜਹਾਜ਼ ਇੱਦਾਂ ਖਿਡੌਣੇ ਪਏ ਨੇ, ਯਾਨੀ ਉਹਨਾਂ ਦਾ ਕੀ ਰਾਜ ਹੈ?
ਦੇਖੋ, ਇੱਥੇ ਗੁੱਗਾ ਮੈੜੀ ਦਰਗਾਹ ਸ਼ਰੀਫ ਬਨੂੜ ਤੇ ਬਹੁਤ ਦੂਰ ਦੂਰੋਂ ਸੰਗਤਾਂ ਆਉਂਦੀਆਂ, ਨੇੜੇ ਤੋਂ ਦੂਰ ਤੋਂ। ਹਰ ਵੀਰਵਾਰ ਇੱਥੇ ਬਾਬਾ ਜੀ ਦੀ ਚੌਂਕੀ ਲੱਗਦੀ ਹੈ, ਮਹਿਫਲ ਲੱਗਦੀ ਹੈ, ਬਾਬਾ ਜੀ ਦਾ ਲੰਗਰ ਭੰਡਾਰਾ ਲੱਗਦਾ। ਤੇ ਜੋ ਸੰਗਤਾਂ ਦੇ ਮਨ ਦੀ ਮੁਰਾਦ ਹੁੰਦੀ ਹੈ, ਜਿੱਦਾਂ ਮੰਨ ਲਓ ਤੁਸੀਂ ਜਹਾਜ਼ਾਂ ਦੀ ਗੱਲ ਕਰੀ ਹੈ, ਕੋਈ ਵੀ ਬਾਹਰ ਜਾਣਾ ਚਾਹੁੰਦਾ, ਉਹ ਇੱਥੇ ਆ ਕੇ ਬਾਬਾ ਜੀ ਤੇ ਦੁਆ ਬੇਨਤੀ ਕਰਦਾ, ਪੀਰ ਮਹਾਰਾਜ ਤੇ ਜਹਾਜ਼ ਚੜ੍ਹਾਉਂਦਾ, ਉਹਦੀ ਬੜੀ ਜਲਦੀ ਮਨੋਕਾਮਨਾ ਪੂਰੀ ਹੋ ਜਾਂਦੀ, ਬਾਬਾ ਜੀ ਉਹਨਾਂ ਨੂੰ ਬਾਹਰ ਭੇਜ ਦਿੰਦਾ, ਉਹ ਸੰਗਤਾਂ ਜਹਾਜ਼ ਚੜ੍ਹਾਉਂਦੀਆਂ ਇੱਥੇ। ਜਿਹੜੇ ਬਾਬਾ ਜੀ ਦੇ ਝੰਡੇ ਹੈ, ਜਿੱਦਾਂ ਇੱਥੇ ਕੋਈ ਆਪਣੀ ਮਨੋਕਾਮਨਾ ਲੈ ਕੇ ਆਉਂਦਾ, ਕਿਸੇ ਮਕਸਦ ਪਿੱਛੇ ਆਉਂਦਾ ਬਾਬਾ ਜੀ ਦੇ ਦਰਬਾਰ ਤੇ, ਕੋਈ ਵੀ ਕਿਸੇ ਦਾ ਕੰਮ ਹੈ, ਕੋਈ ਕੇਸ ਹੈ, ਕੁਛ ਵੀ ਹੈ, ਤਾਂ ਉਹ ਇੱਥੇ ਬਾਬਾ ਜੀ ਦੇ 11 ਰੁਪਏ ਵਾਧਾ ਚੁਕਾਇਆ ਜਾਂਦਾ ਵੀ ਪੀਰ ਮਹਾਰਾਜ ਮੇਰਾ ਇਹ ਕੰਮ ਹੈ, ਇਹ ਕੰਮ ਕਰ ਦਿਓ। ਉਸ ਤੋਂ ਬਾਅਦ ਫਿਰ ਜਿੱਦਾਂ ਇਹ ਝੰਡੇ ਸੰਗਾਰੇ ਆ, ਹੁਣ ਆਪਾਂ ਬਾਗੜ ਜਾਵਾਂਗੇ 6 ਤਰੀਕ ਨੂੰ, ਉਹ ਸੰਗਤਾਂ ਬਾਬਾ ਜੀ ਦਾ ਵਾਧਾ ਲੈ ਕੇ ਤੇ ਪੀਰ ਮਹਾਰਾਜ ਦਾ ਝੰਡਾ ਲੈ ਕੇ ਬਾਗੜ ਦੇਸ ਜਾਉਂਗੇ ਤੇ ਉੱਥੇ ਬਾਬਾ ਜੀ ਦੀ ਸੁੱਖ ਚੜ੍ਹਦੀ।
ਕੋਈ ਬਾਬਾ ਜੀ ਤੁਹਾਡੇ ਕੋਲ ਇੱਦਾਂ ਦਾ ਕੋਈ ਪੀੜਤ ਪਰਿਵਾਰ ਆਇਆ ਹੋਵੇ ਕਿ ਕੋਈ ਕੰਮ ਰੁਕਿਆ ਹੋਵੇ, ਕਿ ਇੱਦਾਂ ਦਾ ਕੋਈ ਕਿੱਸਾ ਸਾਂਝਾ ਕਰੋਗੇ ਕਿ ਜਿਹਦਾ ਕੰਮ ਹੀ ਨਾ ਹੁੰਦਾ ਹੋਵੇ? ਕਿਉਂਕਿ ਬਹੁਤ ਸਾਰੇ ਲੋਕ ਇਹ ਵੀ ਗੱਲਾਂ ਕਰਦੇ ਨੇ ਕਿ ਕੋਈ ਲੋਕ ਪਖੰਡ ਵੀ ਕਹਿ ਦਿੰਦੇ ਨੇ।
ਦੇਖੋ, ਪਖੰਡ ਵਾਲਾ ਕੋਈ ਕੰਮ ਨਹੀਂ ਇੱਥੇ। ਇੱਥੇ ਕਿਆ ਕਿਸੇ ਦਰਬਾਰ 'ਚ ਨਹੀਂ ਹੁੰਦਾ ਜੋ ਗੁੱਗਾ ਜਾਹਰ ਪੀਰ ਮਹਾਰਾਜ ਦੇ ਦਰਬਾਰ ਹੈ। ਇਹ ਜੱਦੀ ਪੁਸ਼ਤੀ ਗੱਦੀਆਂ ਚੱਲਦੀਆਂ ਆ ਰਹੀਆਂ, ਹਰ ਇੱਕ ਪਰਿਵਾਰਾਂ ਦੀਆਂ, ਹਰ ਇੱਕ ਘਰਾਂ ਦੀਆਂ ਜੱਦੀ ਪੁਸ਼ਤੀ ਗੱਦੀਆਂ ਅੱਗੇ ਤੋਂ ਅੱਗੇ ਤੇ ਪੀੜ੍ਹੀ ਦਰ ਪੀੜ੍ਹੀ ਚੱਲਦੀਆਂ। ਜਿਹਦੇ ਘਰ 'ਚ ਇੱਕ ਵਾਰੀ ਬਾਬਾ ਜੀ ਦਾ ਕੋਈ ਨਿਸ਼ਾਨ ਸ਼ਿੰਗਾਰਨ ਲੱਗ ਗਏ ਬਾਬਾ ਜੀ ਦਾ ਅਸ਼ਟਮੀ ਨੌਮੀ ਤੇ ਜਾਂ ਕਿਸੇ ਵੀ ਤਿੱਥ ਨੂੰ, ਜਾਂ ਬਾਬਾ ਜੀ ਦੀ ਕੋਈ ਚੌਂਕੀ ਲਾਉਣ ਲੱਗਿਆ, ਤਾਂ ਉਹਦੇ ਬੰਸ ਦੇ ਵਿੱਚੋਂ ਅੱਗੇ ਤੋਂ ਅੱਗੇ ਪੀੜ੍ਹੀ ਦਰ ਪੀੜ੍ਹੀ ਬਾਬਾ ਜੀ ਦੇ ਦਰ ਤੇ ਚੱਲੇਗਾ। ਹਰ ਇੱਕ ਬੰਦਾ ਪਰਿਵਾਰ ਦੇ ਵਿੱਚੋਂ ਚਾਹੇ ਕੋਈ ਵੀ ਇੱਕ ਨੂੰ ਭਗਤ ਬਣਨਾ ਪਏਗਾ।
ਜਿੱਦਾਂ ਹੁਣ ਸਾਡਾ ਤਾਂ ਸਾਡਾ ਪਹਿਲਾਂ ਬਜ਼ੁਰਗਾਂ ਨੇ ਸੇਵਾ ਕਰੀ, ਹੁਣ ਉਸ ਤੋਂ ਬਾਅਦ ਸਾਨੂੰ ਕਰਨੀ ਪੈ ਰਹੀ ਹੈ, ਅਸੀਂ ਕਰ ਰਹੇ ਬਾਬਾ ਜੀ ਦੇ ਚਰਨੇ ਲੱਗੇ। ਪੀਰ ਮਹਾਰਾਜ ਜੋ ਗੁੱਗਾ ਜਾਹਰ ਪੀਰ ਮਹਾਰਾਜ ਦੀ ਲਾਈਨ ਹੈ, ਇਹਦੇ ਵਿੱਚ ਕੋਈ ਪਖੰਡਬਾਜ਼ ਨਹੀਂ। ਦੇਖੋ, ਹੋਰ ਬਹੁਤ ਤਰ੍ਹਾਂ ਦੀ ਦੁਨੀਆ, ਸਮਾਜ ਹੈ, ਸਾਰੀ ਤਰ੍ਹਾਂ ਦੀ ਦੁਨੀਆ, ਪਰ ਇਹਦੇ ਵਿੱਚ ਕੋਈ ਪਖੰਡ ਨਹੀਂ, ਕੋਈ ਇਹ 'ਚ ਪੈਸਾ ਨਹੀਂ ਲਿਆ ਜਾਂਦਾ, ਕੋਈ ਕੁਛ ਨਹੀਂ। ਕਿਸੇ ਦੀ ਕੋਈ ਸਰਧਾ ਤਾਂ ਕੋਈ ਗੱਲੇ 'ਚ ਪਾ ਸਕਦਾ, ਕਿਸੇ ਤੋਂ ਕੋਈ ਇੱਥੇ ਨਹੀਂ ਪੈਸਾ ਲਿਆ ਜਾਂਦਾ, ਕੋਈ ਪੈਸੇ ਵਾਲਾ ਕੰਮ ਨਹੀਂ ਇੱਥੇ। ਇੱਥੇ ਸਿਰਫ ਕੋਈ ਆਉਂਦਾ, ਆਪਾਂ ਉਹਦੀ ਦੁਆ ਬੰਦਗੀ ਕਰਦੇ ਹਾਂ, ਦੁਆ ਬੇਨਤੀ ਕਰਦੇ ਹਾਂ, ਜਿਸ ਵੀ ਉਹਦੇ ਕੰਮ ਮਕਸਦ ਪਿੱਛੇ ਆਉਂਦਾ, ਮੇਰਾ ਦਾਤਾ ਸੁਣਦਾ, ਸਭ ਦਾ ਭਲਾ ਕਰਦਾ ਗੁੱਗਾ ਜਾਹਰ ਪੀਰ ਮਹਾਰਾਜ।
ਕਹਿਣ ਦਾ ਮਤਲਬ ਕਿ ਮੰਨੋ ਤਾਂ ਬਹੁਤ ਕੁਝ, ਨਾ ਮੰਨੋ ਤਾਂ ਕੱਖ ਵੀ ਨਹੀਂ। ਯਾਨੀ ਜਿਹੜੇ ਸੈਂਕੜੇ ਜਹਾਜ਼ ਪਏ ਨੇ, ਇੰਨੇ ਲੋਕੀ ਇੱਥੋਂ ਯਾਨੀ ਮੰਨਤਾਂ ਪੂਰੀਆਂ ਕਰਾ ਕੇ ਬਾਹਰ ਚਲੇ ਗਏ।
ਇੱਥੇ ਜੀ ਕੋਈ ਮਤਲਬ ਏਰੀਆ ਨਹੀਂ ਹੈ, ਪਤਾ ਨਹੀਂ ਅਣਗਿਣਤ ਕਿੰਨੀ ਕੁ ਦੁਨੀਆ, ਕਿੰਨਿਆਂ ਦੇ ਬੱਚੇ, ਕਿੰਨੀ ਕੁ ਦੁਨੀਆ ਬਾਹਰ ਚਲੀ ਗਈ। ਇੱਥੇ ਬਾਬਾ ਜੀ ਦੇ ਲੰਗਰ ਭੰਡਾਰਿਆਂ ਦਾ ਅੰਤ ਨਹੀਂ ਹੈ। ਕਦੇ ਕੋਈ ਬਾਹਰ ਵਾਲਾ ਅੱਜ ਵੀ ਜਿਹੜਾ ਬਾਬਾ ਜੀ ਦਾ ਭੰਡਾਰਾ ਹੋਇਆ ਇੱਥੇ ਜਲੇਬੀਆਂ ਦਾ, ਉਹਨਾਂ ਦਾ ਵੀ ਬੇਟਾ ਬਨੂੜ ਤੋਂ ਹੀ ਹੈ, ਉਹਨਾਂ ਦਾ ਬੇਟਾ ਹੀ ਬਾਬਾ ਜੀ ਨੇ ਬਾਹਰ ਸੈੱਟ ਅਮਰੀਕਾ ਭੇਜਿਆ, ਸੈੱਟ ਕਰਿਆ, ਉਹਦੀ ਖੁਸ਼ੀ 'ਚ ਅੱਜ ਭੰਡਾਰਾ ਦੇ। ਇੱਥੇ ਦੁਨੀਆ ਭੰਡਾਰੇ ਵੀ ਦਿੰਦੀ, ਜਿਹਦੀ ਮੰਨਤਾ ਪੂਰੀ ਹੁੰਦੀ ਭੰਡਾਰੇ ਦਿੰਦੇ। ਬਹੁਤ ਤਰ੍ਹਾਂ ਦੀ ਦੁਖੀਆ ਦੁਨੀਆ ਆਉਂਦੀ ਹੈ, ਕਿਸੇ ਨੂੰ ਕੋਈ ਪ੍ਰੋਬਲਮ ਹੈ, ਕਿਸੇ ਨੂੰ ਨਿਗਾਹ ਦੀ, ਕਿਸੇ ਨੂੰ ਕਾਸੀ ਦੀ। ਇੱਥੇ ਨਿਗਾਹ ਦੇ ਵੀ ਹੱਲ ਹੁੰਦੇ ਆ, ਉਹ ਵੀ ਉਹਨਾਂ ਦੇ ਵੀ ਹੱਲ ਹੁੰਦੇ। ਕਿਸੇ ਦਾ ਬੱਚਾ ਨਹੀਂ ਹੁੰਦਾ, ਉਹਦੇ ਵੀ ਹੱਲ ਹੁੰਦੇ ਆ। ਬਾਬਾ ਜੀ ਕੋਲ ਦੁਆ ਬੰਦਗੀ ਕਰਦੇ ਆ, ਉਹਨਾਂ ਨੂੰ ਬਾਬਾ ਜੀ ਪੁੱਤਰ ਦੀ ਦਾਤ ਬਖਸ਼ਦਾ। ਹੁਣ ਵੀ ਸਾਡੇ ਕੋਲ ਬਹੁਤ ਬੱਚਿਆਂ ਦੀ ਸੁੱਖਾਂ ਜਾਣੀਆਂ, ਜਿਨ੍ਹਾਂ ਦੇ ਘਰ 'ਚ ਬਾਬਾ ਜੀ ਨੇ ਪੁੱਤਰਾਂ ਦੀ ਦਾਤਾਂ ਬਖਸ਼ੀਆਂ। ਹੋਰ ਕਿਸੇ ਦੇ ਸਰਕਾਰੀ ਨੌਕਰੀ ਦਾ ਕੰਮ ਹੈ, ਨੌਕਰੀਆਂ ਵੀ ਲੱਗਦੀਆਂ ਇੱਥੋਂ। ਕਿਸੇ ਦਾ ਕੋਈ ਕੇਸ ਝਗੜਾ, ਕੋਈ ਵੀ ਮੰਨਤ ਹੈ, ਸਾਰੀਆਂ ਪੂਰੀਆਂ ਹੁੰਦੀਆਂ। ਇੱਥੋਂ ਕੋਈ ਖਾਲੀ ਨਹੀਂ ਜਾਂਦਾ। ਕਿਸੇ ਦੀ ਜੋੜੀ ਨਹੀਂ ਮਿਲਦੀ, ਉਹ ਆਂਦਾ, ਪੀਰ ਮਹਾਰਾਜ ਉਹਦੀ ਜੋੜੀ ਵੀ ਮਿਲਾਉਂਦਾ।
ਯਾਨੀ ਕਹਿਣ ਦਾ ਮਤਲਬ ਕਿ ਕੋਈ ਸੱਚੇ ਦਿਲੋਂ ਮੰਨਦਾ ਹੈ ਤਾਂ ਬਾਬਾ ਜੀ ਉਹਦੀ ਮੁਰਾਦ ਪੂਰੀ ਕਰਦੇ ਨੇ।
ਬਿਲਕੁਲ ਕਰਦੇ ਆ ਜੀ, ਕੋਈ ਇਹਦੇ ਦਰ ਤੋਂ ਖਾਲੀ ਨਹੀਂ ਜਾਂਦਾ। ਦੇਖੋ, ਹਰ ਇੱਕ ਪਿੰਡ 'ਚ ਜਗ੍ਹਾ ਜਗ੍ਹਾ ਪੀਰ ਮਹਾਰਾਜ ਦੇ ਦਰਬਾਰ ਹੈ। ਕਿਤੇ ਐਤਵਾਰ ਨੂੰ ਚੌਂਕੀ ਲੱਗਦੀ, ਕਿਤੇ ਵੀਰਵਾਰ ਲੱਗਦੀ, ਕਿਤੇ ਕਿਸੇ ਦਿਨ ਲੱਗਦੀ। ਬਾਬਾ ਜੀ ਦੇ ਅਣਗਿਣਤ ਰੋਜ਼ ਭੰਡਾਰੇ ਹੋ ਰਹੇ ਆ, ਦਰਬਾਰਾਂ 'ਚ ਹੋ ਰਹੇ ਆ। ਜੇ ਰਾਤ ਜਗੇ ਆਪਾਂ ਲਾ ਕੇ ਚੱਲੀਏ, ਜਿੱਦਾਂ ਪਿੰਡਾਂ 'ਚ ਹੋ ਰਹੇ ਆ, ਘਰ ਘਰ ਰਾਤ ਜਗੇ ਹੋ ਰਹੇ, ਲੱਖਾਂ ਦੀ ਐਵਰੇਜ ਰੋਜ਼ ਦੀ ਆਉਂਦੀ ਹੈ ਰਾਤ ਜਗਿਆਂ ਦੀ, ਜੇ ਆਪਾਂ ਪ੍ਰੋਪਰ ਮੰਨ ਕੇ ਚੱਲੀਏ। ਹੁਣ ਤੁਸੀਂ ਹਿਸਾਬ ਲਾ ਕੇ ਦੇਖੋ, ਬਾਬਾ ਜੀ ਦੇ ਢਾਡੀ ਸਮਈਆਂ ਦੀ ਹਜ਼ਾਰਾਂ ਹੀ ਜੋੜੀਆਂ ਗਾਉਣ ਵਾਲੀਆਂ, ਕਿਸੇ ਕੋਲ ਟਾਈਮ ਨਹੀਂ, ਹਰ ਇੱਕ ਬਿਜੀ ਹੈ। ਕਿਸੇ ਕੋਲ ਰਾਤ ਜਗਾ, ਕਿਸੇ ਕੋਲ ਬਸੇਰਾ, ਕਿਸੇ ਕੋਲ ਚੌਂਕੀ, ਕਿਸੇ ਕੋਲ ਭੰਡਾਰਾ। ਜੇ ਮੇਰਾ ਪੀਰ ਮਹਾਰਾਜ ਗੁੱਗਾ ਜਾਹਰ ਪੀਰ ਮਹਾਰਾਜ ਪਰਚੇ ਲਾ ਰਿਹਾ, ਤਾਂ ਹੀ ਸੰਗਤਾਂ ਬਾਬਾ ਜੀ ਦੇ ਰਾਤ ਜਗੇ ਦੇ ਰਹੀਆਂ, ਤਾਂ ਹੀ ਭੰਡਾਰੇ ਹੋ ਰਹੇ ਆ, ਤਾਂ ਹੀ ਬਾਬਾ ਜੀ ਦੇ ਢਾਡੀ ਸਮਈਏ ਪੀਰ ਮਹਾਰਾਜ ਦਾ ਜਸ ਗਾ ਰਹੇ।
ਅੱਛਾ ਬਾਬਾ ਜੀ, ਮੈਨੂੰ ਇੱਕ ਗੱਲ ਦੱਸੋ ਕਿ ਜਿਸ ਤਰ੍ਹਾਂ ਦੰਗਲ ਹੁੰਦੇ ਨੇ, ਕੁਸ਼ਤੀ ਦੰਗਲ ਹੁੰਦੇ ਨੇ, ਮੇਲੇ ਲੱਗਦੇ ਨੇ, ਅੱਜ ਦੇਖਿਆ ਜਾਂਦਾ ਕਿ ਜੇ ਪੰਜਾਬ ਦੀ ਗੱਲ ਕਰ ਲਈਏ ਤਾਂ ਮੇਲੇ ਕਹਿੰਦੇ ਨੇ ਕਿ ਪੰਜਾਬ ਦੇ ਵਿੱਚੋਂ ਖਤਮ ਹੁੰਦੇ ਜਾ ਰਹੇ, ਪਰ ਬਾਬਾ ਜੀ ਦੇ ਦਰਬਾਰ ਤੇ ਹਰ ਬਹੁਤ ਸਾਰੇ ਪਿੰਡ ਇੱਦਾਂ ਜਿੱਥੇ ਮੇਲੇ ਲੱਗਦੇ ਨੇ। ਹੁਣ ਬਨੂੜ ਦੇ ਵਿੱਚ ਵੀ ਮੇਰੇ ਖਿਆਲ ਨਾਲ ਮੇਲਾ ਲੱਗਣ ਜਾ ਰਿਹਾ। ਮੇਲਿਆਂ ਦਾ ਤੇ ਜਿੱਦਾਂ ਕੁਸ਼ਤੀ ਦੰਗਲ ਹੁੰਦੇ, ਉਹਨਾਂ ਦਾ ਰਾਜ ਕੀ ਹੈ, ਅਸਲ ਕਹਾਣੀ ਕੀ ਹੈ? ਯਾਨੀ ਜਿੱਦਾਂ
ਮੇਲਿਆਂ ਦਾ ਇਸ ਤਰ੍ਹਾਂ ਜੀ, ਜਿੱਦਾਂ ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਜਿੱਦਾਂ ਸਾਵਣ ਦੇ ਵਿੱਚ ਬਾਬਾ ਜੀ ਦੀ ਸੇਵਾ ਚੱਲਦੀ ਹੈ, ਬਾਬਾ ਜੀ ਦਾ ਸਾਵਣ ਦਾ ਮਸਤ ਮਹੀਨਾ ਮੰਨਿਆ ਜਾਂਦਾ। ਸਾਵਣ ਦੇ ਮਹੀਨੇ ਤੋਂ ਬਾਅਦ ਬਾਬਾ ਜੀ ਦੀ ਅਸ਼ਟਮੀ ਨੌਮੀ ਆਉਂਦੀ ਹੈ ਜਨਮ ਦੀ, ਜਿਸ ਦਿਨ ਮੇਰੇ ਪੀਰ ਮਹਾਰਾਜ ਜੀ ਦਾ ਅਸ਼ਟਮੀ ਦੀ ਰਾਤ ਨੂੰ 12 ਵਜੇ ਬਾਬਾ ਜੀ ਨੇ ਜਨਮ ਲਿਆ, ਨੌਮੀ ਵਾਲੇ ਦਿਨ ਥਾਪਾ ਲਿਆ।
ਜੀ।
ਉਹ ਅਸ਼ਟਮੀ ਨੌਮੀ ਦੇ ਮੇਲੇ ਵਸੇਰੇ ਭਰਦੇ ਆ, ਕਿੱਥੇ ਲੱਖੜੀਆਂ ਨੂੰ ਭਰਦੇ ਆ। ਜਿੱਦਣ ਲੱਖੜੀ ਹੁੰਦੀ ਆ ਉਦਣ ਪੀਰ ਮਹਾਰਾਜ ਦੇ ਲੱਖੜੀ ਬੰਨ੍ਹ ਕੇ ਝੰਡੇ ਨਿਸ਼ਾਨ ਸ਼ਿੰਗਾਰੇ ਜਾਂਦੇ ਆ, ਜਿੱਦਾਂ ਉਹ ਸ਼ਿੰਗਾਰਿਆ ਵਾ ਸਾਹਮਣੇ।
ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਅਸ਼ਟਮੀ ਨੌਮੀ ਦਾ ਬਸੇਰੇ ਭਰਦੇ ਆ, ਕਿਸੇ ਦਾ ਛਠ ਦਾ ਭਰਦਾ, ਕਿਸੇ ਦਾ ਏਕਮ ਦਾ ਭਰਦਾ, ਅਲੱਗ-ਅਲੱਗ ਤਿੱਥਾਂ ਦੇ ਭਰਦੇ ਆ। ਜਿੱਦਾਂ ਹੁਣ ਪਹਿਲਾਂ ਆਪਣਾ ਚਾਨਣ ਦੀ ਨੌਮੀ ਹੋ ਕੇ ਹਟੀ ਹੈ, ਨਾ ਸੌਰੀ ਨੇਰ ਦੀ, ਬਾਬਾ ਜੀ ਦੇ ਜਨਮ ਦੀ, ਉਹ ਸਾਡੇ ਉਰੇ ਵੀ 3 ਦਿਨ ਦਾ ਮੇਲਾ ਭਰਦਾ ਬਾਬਾ ਜੀ ਦਾ, ਅਸ਼ਟਮੀ ਦਾ, ਨੌਮੀ ਦਾ, ਏਕਮ ਦਾ। ਤੇ ਕਿਥੇ ਕੋਈ ਨਾਲ ਘੋਲ ਵੀ ਕਰਾਂਦਾ ਬਾਬਾ ਜੀ ਦੇ। ਪਰੰਪਰਾ ਪੁਰਾਣੀ ਚੱਲਦੀ ਆ ਰਹੀ ਹੈ। ਜਿੱਦਾਂ ਹੁਣ ਬਨੂੜ ਪੁਰਾਣੀ ਮਾੜੀ ਤੇ ਮੇਲਾ ਭਰੇਗਾ, ਇਹ ਹੁਣ ਬਾਬਾ ਜੀ ਦੀ ਚਾਨਣੀ ਨੌਮੀ ਮਨਾਈ ਜਾਂਦੀ, ਅਸ਼ਟਮੀ ਨੌਮੀ। ਹੁਣ ਉਰੇ ਵੀ 3 ਦਿਨ ਦਾ ਮੇਲਾ ਭਰਨਾ, ਹੁਣ ਪਿੱਛੇ ਸਾਡਾ ਭਰ ਕੇ ਹਟਿਆ 3 ਦਿਨ ਦਾ ਉਰੇ ਦਰਬਾਰ 'ਚ।
ਬਾਬਾ ਜੀ, ਕਿੰਨੀ ਕੁ ਸੰਗਤ ਆ ਜਾਂਦੀ ਹੈ ਇੱਥੇ?
ਇੱਥੇ ਆਪਾਂ ਹਰ ਵੀਰਵਾਰ ਜੀ 1500 ਬੰਦੇ ਦਾ ਲਗਭਗ ਲੰਗਰ ਭੰਡਾਰਾ ਤਿਆਰ ਕਰਦੇ ਹਾਂ। ਉਹਦੇ ਵਿੱਚੋਂ ਬਾਹਰ ਦੀ ਸੰਗਤ ਵੀ ਵਿਚਾਰੇ ਬਹੁਤ ਆ ਕੇ ਛਕ ਜਾਂਦੇ ਆ, ਜੋ ਆਲੇ ਦੁਆਲੇ ਕੰਮ ਧੰਦਾ ਕਰ ਰਹੇ। ਜਿਹੜੀ ਸੰਗਤ ਉਰੇ ਹਰ ਵੀਰਵਾਰ ਆਉਂਦੀ ਹੈ ਤਾਂ ਲਗਭਗ 1000-1200 ਬੰਦਾ ਹਰ ਵੀਰਵਾਰ ਭੁਗਤਦਾ ਇੱਥੇ, ਵੱਧ ਵੀ ਆ ਜਾਂਦਾ।
ਅੱਛਾ, ਜਿਹੜੇ ਹੁਣ ਸੰਗ ਜਾ ਰਿਹਾ ਤੁਹਾਡਾ ਬਾਗੜ ਦਰਬਾਰ, ਯਾਨੀ ਕਿੱਥੇ ਕਿੱਥੇ ਜਾਏਗਾ ਤੇ ਕਿੰਨੇ ਦਿਨਾਂ ਦਾ ਟੂਰ ਹੈ ਤੇ ਕਿੰਨਾ ਕੁ ਤੁਸੀਂ ਉਹਦਾ ਕਿਰਾਇਆ, ਇਹ ਵੀ ਦੱਸ ਦਿਓ ਕਿ ਤਾਂ ਕਿ ਜਿਹੜਿਆਂ ਨੂੰ ਨਹੀਂ ਪਤਾ ਜਾਂ ਜਿਹੜੇ ਜਾਣਾ ਚਾਹੁੰਦੇ ਨੇ ਉਹ ਤੁਹਾਡੇ ਨਾਲ ਆ ਕੇ ਮਿਲ ਸਕਣ, ਤੇ ਫੋਨ ਨੰਬਰ ਵੀ ਆਪਣਾ ਦੱਸ ਦੇਣਾ।
ਸਾਡਾ ਭਾਈ 6 ਤਰੀਕ ਨੂੰ ਸੰਗ ਜਾਏਗਾ, ਦਿਨ ਸ਼ਨੀਵਾਰ ਸਵੇਰੇ ਤੁਰੇਗਾ। ਜਾਂ ਸਾਡਾ 4 ਦਿਨ ਦੀ ਯਾਤਰਾ। ਸਭ ਤੋਂ ਪਹਿਲਾਂ ਬਠਿੰਡੇ ਜਾਵਾਂਗੇ, ਬਾਬਾ ਰਤਨ ਨਾਥ ਜੋਗੀ ਜੀ ਦੀ ਸਲਾਮ ਕਰੂੰਗੇ ਉੱਥੇ, ਜੋ ਗੁੱਗਾ ਜਾਹਰ ਪੀਰ ਮਹਾਰਾਜ ਰਾਣਾ ਜੀ ਦਾ ਗੁਰੂ ਤਾ, ਉੱਥੇ ਦੀ ਸਲਾਮ। ਫਿਰ 2 ਦਿਨ ਦੀ ਚੌਂਕੀ ਬਾਬਾ ਗੁਰੂ ਗੋਰਖਨਾਥ ਬਾਬਾ ਜੀ ਦੀ ਬਗੜ ਦੀ ਟਿੱਲੇ ਦੇ ਨਾਂ ਦੀ, ਇੱਕ ਦਿਨ ਗੁੱਗਾ ਜਾਹਰ ਪੀਰ ਮਹਾਰਾਜ ਦੀ, ਤੇ ਚੌਥੇ ਦਿਨ ਅਸੀਂ ਫਿਰ ਬਾਬਾ ਜੀ ਦੇ ਜਨਮ ਸਥਾਨ ਤੇ ਸੈਰ ਗਰਦ ਰੇੜੇ ਖੇੜੇ, ਜਿੱਥਾ ਪੀਰ ਮਹਾਰਾਜ ਜੀ ਦਾ ਮਹਿਲ ਹੈ, ਬਾਬਾ ਜੀ ਦਾ ਜਨਮ ਸਥਾਨ ਹੈ, ਨਗਰ ਖੇੜੇ ਤੇ ਫਿਰ ਅਸੀਂ ਗਰਦ ਰੇੜੇ ਖੇੜੇ 'ਚ ਚੌਥੇ ਦਿਨ ਜਾਂਦੇ। 4 ਦਿਨ ਦੀ ਸਾਡੀ ਯਾਤਰਾ ਆਉਂਦੀ ਹੈ। ਜੋ ਸਾਡਾ ਜਾਣ ਵਾਸਤੇ ਇੱਥੇ ਬੱਸਾਂ ਦਾ ਤੇ ਟਰੱਕਾਂ ਦਾ ਪ੍ਰਬੰਧ ਹੈ, 1000 ਰੁਪਇਆ ਸਾਡਾ ਕਿਰਾਇਆ ਪਰ ਸਵਾਰੀ ਦਾ, ਉਹਦੇ ਵਿੱਚ ਲੰਗਰ ਭੰਡਾਰਾ, ਰਹਿਣਾ ਸਹਿਣਾ ਸਭ ਕਾਸੀ ਦਾ ਪ੍ਰਬੰਧ ਹੈ। ਇੱਥੋਂ ਹੀ ਲੈ ਕੇ ਜਾਉਂਗੇ, ਇੱਥੇ ਹੀ ਲੈ ਕੇ ਆਉਂਗੇ।
ਸੋ ਧੰਨਵਾਦ ਜੀ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਤਮਾਮ ਗੱਲਾਂ ਬਾਤਾਂ ਕੀਤੀਆਂ, ਜਿੱਦਾਂ ਸਾਵਣ ਦੇ ਵਿੱਚ ਜਾਂ ਸਾਵਣ ਤੋਂ ਬਾਅਦ ਚਾਲੇ ਚੱਲ ਜਾਂਦੇ ਨੇ ਬਾਬਾ ਗੁੱਗਾ ਜਾਹਰ ਵੀਰ ਜੀ ਦੇ, ਸੋ ਉਸ ਦੇ ਬਾਰੇ ਚਰਚਾ ਕੀਤੀ। ਸੋ ਤੁਸੀਂ ਵੀ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ ਕਿ ਕਿੱਦਾਂ ਦੀ ਲੱਗੀ ਗੱਲਬਾਤ। ਸੋ ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਪੰਜਾਬ।